ਇਨਸਾਨੀਅਤ ਤਾਂ ਇੰਨੀ ਸਾਡੀ ਗਿਰ ਗਈ ਵੀ ਅਸੀਂ ਇੱਕ ਡਿੱਗੇ ਬੰਦੇ ਨੂੰ ਚੱਕ ਨਹੀਂ ਸਕਦੇ, ਪਾਣੀ ਨਹੀਂ ਪਿਲਾ ਸਕਦੇ। ਵੀ ਇਹ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ ਜਿਹੜੇ ਸੜਕ ਦੇ ਉੱਤੇ ਕਣਕ ਪਾਉਂਦੇ ਨੇ।
ਹਾਂ ਜੀ, ਹਾਂ।
ਕੱਲ੍ਹ ਨੂੰ ਕਿਸੇ ਦਾ ਧੀ ਪੁੱਤ, ਪਹਿਲਾਂ ਤਾਂ ਕੱਲੇ ਕੱਲੇ ਬੱਚੇ ਜੰਮਣ ਲੱਗ ਗਏ। ਤੇ ਆਹ ਕੀ ਵੱਜਿਆ?
ਇਹੀ ਕੱਲ੍ਹ ਨਾ ਅਸੀਂ ਜਾ ਰਹੇ ਤੇ ਗੰਡੂਏ ਸੜਕ ਦੇ ਉੱਪਰ, ਕਦੋਂ ਸੜਕ ਤੇ ਕਣਕ ਨਹੀਂ ਪਾ ਦਿੰਦੇ ਜੀ?
ਹਾਂ, ਪਾ ਦਿੰਦੇ ਮਿੱਟੀ ਜਿਹੀ ਵਾਲੀ।
ਉਹ ਤੋਂ ਹੀ ਮੋਟਰਸਾਈਕਲ ਤਿਲਕ ਗਿਆ।
ਅੱਛਾ ਜੀ।
ਸਾਹਮਣੇ ਘਰ ਤੀ, ਸਾਨੂੰ ਨਾਲੇ ਬੰਦੇ ਫਿਰੀ ਗਏ ਅੰਦਰ, ਉਹਨਾਂ ਨੇ ਆ ਕੇ ਬਾਹਰੇ ਚੱਕਿਆ ਵੀ ਨਹੀਂ ਜੀ ਸਾਨੂੰ।
ਦੇਖੋ, ਘਰ ਵਾਲਿਆਂ ਨੂੰ ਬੇਨਤੀ ਕਰਦੇ ਆ ਜਿੱਥੇ ਇਹ ਡਿੱਗੇ। ਇਹ ਇਨਸਾਨੀਅਤ ਤਾਂ ਇੰਨੀ ਸਾਡੀ ਗਿਰ ਗਈ ਵੀ ਅਸੀਂ ਇੱਕ ਡਿੱਗੇ ਬੰਦੇ ਨੂੰ ਚੱਕ ਨਹੀਂ ਸਕਦੇ, ਪਾਣੀ ਨਹੀਂ ਪਿਲਾ ਸਕਦੇ ਜਾਂ ਅਸੀਂ ਪੱਟੀ ਨਹੀਂ ਕਰਾ ਸਕਦੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਆਮ ਕਿਸੇ ਦੇ ਵੱਸ ਦਾ ਰੋਗ ਨਹੀਂ, ਵੀ ਇਹ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ ਜਿਹੜੇ ਸੜਕ ਦੇ ਉੱਤੇ ਕਣਕ ਪਾਉਂਦੇ ਨੇ।
ਹਾਂ ਜੀ, ਹਾਂ।
ਕੱਲ੍ਹ ਨੂੰ ਕਿਸੇ ਦਾ ਧੀ ਪੁੱਤ, ਪਹਿਲਾਂ ਤਾਂ ਕੱਲੇ ਕੱਲੇ ਬੱਚੇ ਜੰਮਣ ਲੱਗ ਗਏ, ਕਿਸੇ ਦਾ ਹੋਰ ਧੀ ਪੁੱਤ ਡਿੱਗ ਕੇ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਮਰ ਖੱਪ ਗਿਆ, ਫੇਰ ਅਸੀਂ ਪਿੱਟ ਦਿਆਂਗੇ।
ਹੁੰਦੇ ਨੇ ਐਕਸੀਡੈਂਟ, ਆ ਦੇਖ ਇਹ ਗਿਰ ਗਏ, ਜੇ ਇਹਨਾਂ ਦਾ ਸਿਰ ਵੱਜਦਾ।
ਸਾਹਮਣੇ ਸੱਟਾਂ ਲੱਗੀਆਂ ਹੋਈਆਂ ਨੇਗੀਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਹੋਰ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਮੰਡੀ ਮੁੰਡੀ 'ਚ ਪਾ ਲਿਆ ਕਰੋ। ਕਿਉਂ ਸੜਕ ਦੇ ਉੱਤੇ ਲੋਕਾਂ ਦੀਆਂ ਜਾਨਾਂ ਦੇ ਤੁਸੀਂ ਦੁਸ਼ਮਣ ਬਣੇ ਹੋਗੇ? ਅਸੀਂ ਜਾਣਬੁੱਝ ਕੇ ਆਪਦੇ ਧੀ ਪੁੱਤ ਹੀ ਮਰਵਾਈ ਜਾਂਦੇ ਆਂਗੇ।
ਤੇ ਗੰਡੂਏ ਸੜਕ ਦੇ ਉੱਪਰ ਕਦੋਂ ਗੜਦਿਆਣੀ ਨੂੰ ਜਾਂਦੇ ਆ ਜੀ, ਕੰਮ ਕਰਨ ਜਾ ਰਹੇ ਤੇ ਅਸੀਂ।
ਹਾਂਜੀ।
ਉਹ ਕਿਹੜੀ ਸੜਕ ਤੇ ਕਣਕ ਨਹੀਂ ਪਾ ਦਿੰਦੇ ਜੀ?
ਹਾਂ, ਪਾ ਦਿੰਦੇ ਮਿੱਟੀ ਜਿਹੀ ਵਾਲੀ।
ਉਹਦੇ ਉੱਤੇ ਹੀ ਮੋਟਰਸਾਈਕਲ ਹੈਗਾ ਸੀ 30-35 ਕਿਤੇ, ਉਹ ਤੋਂ ਹੀ ਮੋਟਰਸਾਈਕਲ ਤਿਲਕ ਗਿਆ।
ਅੱਛਾ ਜੀ।
ਸਾਹਮਣੇ ਘਰ ਤੀ, ਸਾਨੂੰ ਨਾਲੇ ਬੰਦੇ ਫਿਰੀ ਗਏ ਅੰਦਰ, ਉਹਨਾਂ ਨੇ ਆ ਕੇ ਬਾਹਰੇ ਚੱਕਿਆ ਵੀ ਨਹੀਂ ਜੀ ਸਾਨੂੰ।
ਦੇਖੋ।
ਆਹ ਮੁੰਡੇ ਦੇ ਬਾਂਹ ਤੇ ਸੱਟ ਵੱਜੀ, ਮੇਰੇ ਉਰੇ ਲੱਗੀ, ਗੋਡੇ ਤੇ, ਗਿੱਟਿਆਂ ਤੇ ਜੀ। ਉਹ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਸਾਰਿਆਂ ਨੂੰ ਜੀ, ਵੀ ਕਿਹੜੀ ਆਪਾਂ ਉਹ ਕਣਕ ਪਾਉਂਦੇ ਆ ਬਈ, ਕਿਸੇ ਦਾ ਧੀ ਪੁੱਤ ਮਰ ਜੂਗਾ।
ਹਾਂਜੀ, ਹਾਂਜੀ।
ਹਰੇਕ ਦੇ ਕੱਲੇ ਕੱਲੇ ਨੇ ਜੀ, ਕੋਈ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ, ਸੀਜ਼ਨ ਦਾ ਕੰਮ।
ਤੁਹਾਨੂੰ ਚੱਕਿਆ ਵੀ ਨਹੀਂ?
ਸਾਨੂੰ ਕਿਸੇ ਨੇ ਚੱਕਿਆ ਵੀ ਨਹੀਂ ਜੀ।
ਅੱਛਾ, ਸੱਟਾਂ ਵੱਜੀਆਂ?
ਸੱਟਾਂ ਵੱਜੀਆਂ ਜੀ, ਨਾਲੇ ਸਾਹਮਣੇ ਫਿਰਦੇ ਤੇ ਉਹ ਘਰ ਵਾਲੇ ਜੀ ਆਪ।
ਜਿਹਨੇ ਪਾਈ ਤੀ?
ਹਾਂ ਜੀ, ਹਾਂ। ਜਦੋਂ ਆਪਾਂ ਗੰਡੂਆਂ ਤੋਂ ਸੰਗਤਪੁਰੇ ਵਾਲੀ ਸੜਕ ਤੇ ਜੀ, ਉਹ ਤੇ ਬਾਹਰੋਂ ਬਾਹਰ ਕਣਕ ਪਾਈ ਪਈ ਤੀ ਉੱਥੇ ਜੀ।
ਉੱਥੇ ਡਿੱਗੇ ਹੋ?
ਹਾਂ ਜੀ।
ਕਿਉਂ?
ਕੱਲ੍ਹ ਦਾ ਸਾਡਾ ਏਸੀ ਥੋੜ੍ਹਾ ਜਿਹਾ ਪ੍ਰੋਬਲਮ ਕਰ ਗਿਆ ਸੀ, ਨਵਾਂ ਲਿਆਂਦਾ ਸੀ, ਚਲੋ ਠੀਕ ਕਰਤਾ, ਮਿਸਤਰੀ ਸਿੰਘ ਪਹੁੰਚ ਗਏ ਨੇ ਤੇ ਬਾਈ ਵੀ ਪਹੁੰਚੇ ਨੇ। ਤੇ ਆਪਾਂ ਘਰੇ ਬੈਠੇ ਫੋਨ ਮਾਰ ਦਿੰਦੇ ਆ ਵੀ ਛੇਤੀ ਤੋਂ ਛੇਤੀ ਮਿਸਤਰੀ ਸਿੰਘ ਜੀ ਪਹੁੰਚਿਓ। ਇਹ ਵਿਚਾਰੇ ਲਾ ਲਓ ਨਾਲੇ ਦੱਸ ਰਹੇ ਨੇ ਵੀ ਸਲੋ ਜਾ ਰਹੇ ਸੀਗੇ। ਜਿਹੜੀ ਸੜਕ ਦੇ ਉੱਤੇ ਕਣਕ ਪਾਈ, ਦੇਖੋ ਇਹ ਮਜ਼ਦੂਰ ਨੇਗੇ, ਮਿਸਤਰੀ ਸਿੰਘ ਨੇ, ਇਹਨਾਂ ਦੀ ਰੋਜੀ ਰੋਟੀ ਦੇ ਵਿੱਚ ਕਿੱਡੀ ਲੱਤ ਵੱਜੀ ਤੀ। ਜਿਹਨਾਂ ਦੀ ਸਿਰ ਵੱਜਦਾ।
ਸਿਰ ਵੱਜਦਾ ਜੇ ਕੋਈ। ਹਾਂ।
ਫਿਰ ਅਸੀਂ ਉਹ ਘਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਜਿੱਥੇ ਇਹ ਡਿੱਗੇ। ਇਹ ਇਨਸਾਨੀਅਤ ਤਾਂ ਇੰਨੀ ਸਾਡੀ ਗਿਰ ਗਈ ਵੀ ਅਸੀਂ ਇੱਕ ਡਿੱਗੇ ਬੰਦੇ ਨੂੰ ਚੱਕ ਨਹੀਂ ਸਕਦੇ, ਪਾਣੀ ਨਹੀਂ ਪਿਲਾ ਸਕਦੇ ਜਾਂ ਅਸੀਂ ਪੱਟੀ ਨਹੀਂ ਕਰਾ ਸਕਦੇ।
ਉਹਨਾਂ ਦੀ ਕਣਕ ਡਿੱਗੀ ਹੋਈ ਤੀ?
ਉਹਨਾਂ ਦੀ ਇਹ ਕਣਕ ਤੀ, ਸਾਹਮਣੇ ਨਾਲੇ ਗੇਟ
ਇਹ ਉਹ ਹੀ ਦੱਸਣਗੇ ਵੀ ਉਹਨਾਂ ਦੀ ਤੇ ਕਿਸੇ
ਦੱਸ ਰਹੇ ਨੇ।
ਸ਼ਾਮੀ ਕਣਕ ਤੀ, ਗੇਟ ਖੁੱਲ੍ਹਾ।
ਫਿਰ ਕੀ ਕਹਿਣਾ ਚਾਹੁੰਦੇ ਹੋ ਜੀ, ਕਣਕ ਵੀ ਉਹਨਾਂ ਦੀ?
ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਆਮ ਕਿਸੇ ਦੇ ਵੱਸ ਦਾ ਰੋਗ ਨਹੀਂ, ਵੀ ਇਹ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ ਜਿਹੜੇ ਸੜਕ ਦੇ ਉੱਤੇ ਕਣਕ ਪਾਉਂਦੇ ਨੇ।
ਹਾਂ ਜੀ, ਹਾਂ।
ਕੱਲ੍ਹ ਨੂੰ ਕਿਸੇ ਦਾ ਧੀ ਪੁੱਤ, ਪਹਿਲਾਂ ਤਾਂ ਕੱਲੇ ਕੱਲੇ ਬੱਚੇ ਜੰਮਣ ਲੱਗ ਗਏ।
ਹਾਂ।
ਕਿਸੇ ਦਾ ਹੋਰ ਧੀ ਪੁੱਤ ਡਿੱਗ ਕੇ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਮਰ ਖੱਪ ਗਿਆ, ਫੇਰ ਅਸੀਂ ਪਿੱਟ ਦਿਆਂਗੇ।
ਹੁੰਦੇ ਨੇ ਐਕਸੀਡੈਂਟ, ਆ ਦੇਖ ਇਹ ਗਿਰ ਗਏ, ਜੇ ਇਹਨਾਂ ਦਾ ਸਿਰ ਵੱਜਦਾ।
ਹੈਂ?
ਸਾਹਮਣੇ ਸੱਟਾਂ ਲੱਗੀਆਂ ਹੋਈਆਂ ਨੇਗੀਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਹੋਰ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਮੰਡੀ ਮੁੰਡੀ 'ਚ ਪਾ ਲਿਆ ਕਰੋ। ਕਿਉਂ ਸੜਕ ਦੇ ਉੱਤੇ ਲੋਕਾਂ ਦੀਆਂ ਜਾਨਾਂ ਦੇ ਤੁਸੀਂ ਦੁਸ਼ਮਣ ਬਣਿਓਗੇ? ਅਸੀਂ ਜਾਣਬੁੱਝ ਕੇ ਆਪਦੇ ਧੀ ਪੁੱਤੀ ਮਰਵਾਈ ਜਾਂਦੇ ਆਂਗੇ।
ਠੀਕ ਹੈ।